ਸਾਨੂੰ ਆਹ ਕਹਿੰਦੇ, ਉਹ ਕਹਿੰਦੇ ਆ। ਤੇ ਹੁਣ ਜਦੋਂ ਸਾਰੇ ਕੰਮ ਹੋ ਗਏ ਆ, ਥੋੜਾ ਜਿਹਾ ਉਹਨਾਂ ਠੰਡ ਮੰਨ ਕੇ ਚੱਲੋ ਕਿਸੇ ਦਾ ਦਸ ਰੁਪਈਏ ਵੀ ਦੇਣੇ, ਉਹਨਾਂ ਛੱਡਣਾ ਤਾਂ ਹੈ ਨਹੀਂ, ਛੱਡਣਾ ਨਹੀਂ ਉਹਨਾਂ ਨੇ, ਫੇਰ ਆਉਣਾ ਹੀ ਆਉਣਾ ਵਾ, ਉਹਨਾਂ ਨੇ ਉਹਨਾਂ ਨੂੰ ਖਪਾਉਣਾ ਹੀ ਖਪਾਉਣਾ ਵਾ। ਉਹ ਤਾਂ ਪਛਾਣ ਹੋਣਗੇ ਜੇ ਉਹਨਾਂ ਦੇ ਮਗਰ ਵੀ ਕੋਈ ਹੋਊਗਾ। ਤੇ ਜਦੋਂ ਜਿੰਨੀ ਦੇਰ ਤੱਕ ਉਹ ਉਦੋਂ ਆਉਂਦੇ ਆ, ਉਦੋਂ ਮਸਲੇ ਹੱਲ ਹੋ ਗਏ ਆ, ਠੀਕ ਠਾਕ ਆ। ਤੇ ਹੁਣ ਉਸ ਤੋਂ ਬਾਅਦ ਉਹਨਾਂ ਨੇ ਬੰਦ ਕਰਤਾ ਆ, ਕਿਉਂਕਿ ਪੱਚੀ ਲੱਖ ਰੁਪਈਆ ਮੇਰੇ ਲਾਗੇ ਲਾਗੇ ਹੀ ਆ ਬੀਬੀਆਂ ਦਾ ਦੇਣ ਵਾਲਾ। ਜਦੋਂ ਦੁਕਾਨ ਵੀ ਕੋਈ ਬੰਦ ਕਰਨ ਆਉਂਦਾ ਸੀ ਤਾਂ ਉਹ ਭੱਜ ਕੇ ਆਉਂਦੀਆਂ ਸੀ ਵੀ ਸਾਡੀ ਦੁਕਾਨ ਬੰਦ ਕਰ ਚੱਲੇ ਆ। ਇੱਕ ਭਾਜੀ ਉਧਰੋਂ ਆਇਆ, ਇੱਕ ਮੁੰਡੇ ਦੇ ਕੋਲ ਮੈਂ ਖੁਦ ਵੇਖਿਆ, ਉਹਨੇ ਮੂੰਹ ਸਿਰ ਬੱਧਾ, ਉਹਦੇ ਕੋਲ ਪਿਸਤੌਲ ਵੀ ਸੀਗਾ, ਕਾਲੇ ਕੱਪੜੇ ਪਾਏ ਸੀ, ਦੋਵੇਂ ਜਾਣੇ ਸੀ ਮੈਂ ਤੇ ਭਾਜੀ। ਫਿਰ ਉਹਨਾਂ ਨੂੰ ਮੈਂ ਬੋਲੀ, ਕੱਲ੍ਹ ਨੂੰ ਕੋਈ ਸਾਡਾ ਕੋਈ ਨੁਕਸਾਨ ਹੁੰਦਾ, ਤੇਰੀ ਬ੍ਰਾਂਚ ਦਾ ਨਾਂ ਪਹਿਲਾਂ ਲਿਖਾਇਆ ਜਾਊਗਾ, ਅਸੀਂ ਇਕੱਲੇ ਤੇ ਇਕੱਲੇ ਰਾਤ ਬਰਾਤੇ ਫਿਰਦੇ ਹਾਂ। ਤੇ ਇੰਨਾ ਕਰਕੇ ਵੀ ਕਿਸੇ ਦਾ ਕੰਮ ਕਰੋ, ਉਹ ਤੋਂ ਬਾਅਦ ਵੀ ਕੋਈ ਹਨਾ ਕਵੇ ਕਿ ਸਾਡਾ ਕੰਮ ਹੀ ਨਹੀਂ ਹੋਇਆ, ਉਹ ਮਾੜੀ ਗੱਲ ਵਾ। ਉੱਦਣ ਮੈਂ ਗਈ ਇੱਥੇ ਥਾਣੇ ਦੇ ਵਿੱਚ ਤੇ ਉਹਨਾਂ ਨੇ ਮਤਲਬ ਬੜੇ ਵਧੀਆ ਬੋਲੇ ਆ ਤਰੀਕੇ ਨਾਲ। ਥਾਣੇਦਾਰ ਕਹਿੰਦਾ, ਤੁਹਾਨੂੰ ਰਾਤ ਕੰਮ ਪਵੇ, ਦਿਨੇ ਪਵੇ, ਜਦੋਂ ਵੀ ਤੁਸੀਂ ਕਹੋ ਮੈਂ ਹਾਜ਼ਰ ਹਾਂ। ਤੇ ਜੇ ਵੇਖੋ ਆਪਣੇ ਨਾਲ ਫਿਰ ਵੀ ਅਗਲੇ ਹਨਾ, ਜੇ ਕਿ ਪਾਰਟੀ ਨਾਲ ਜੁੜੇ ਹੀ ਆ ਤੇ ਅਗਲੇ ਸਾਨੂੰ ਕਹਿੰਦੇ ਆ, ਤੇ ਨਹੀਂ ਤਾਂ ਉਹਦੇ ਮਿੰਟੋ ਮਿੰਟ ਅਗਲੇ ਅੰਦਰ ਵਾੜ ਲੈਂਦੇ, ਭਾਵੇਂ ਕਿਸੇ ਨੂੰ ਲੈ ਜਾਓ, ਬੰਦੇ ਨੂੰ ਲੈ ਜਾਓ, ਉਹਨਾਂ ਦੇ ਦੋ ਮਿੰਟ ਲਾਉਣੇ, ਅੰਦਰ ਲੰਮੇ ਪਾ ਲੈਣਾ, ਨਾਲੇ ਉਲਟੇ ਪੈਸੇ ਮੰਗਣੇ ਆ। ਤੇ ਜਦ ਸਾਰੇ ਕੰਮਾਂ ਤੋਂ ਤੁਹਾਡਾ ਬਚਾਅ ਹੋਣ ਡਿਆ ਵਾ ਤੇ ਉਸ ਤੋਂ ਬਾਅਦ ਵੀ ਆਪਾਂ ਕੰਮ ਕਰਾ ਕੇ ਕਹਿੰਦੇ ਆ ਕਿ ਨਹੀਂ ਜਾਣਾ, ਉਹ ਮਾੜੀ ਗੱਲ ਆ। ਹੁਣ ਮੈਂ ਕੱਲ੍ਹ ਦੀ ਘਰੋਂ ਆਈ ਆ, ਕੱਲ੍ਹ ਮੈਂ ਪਹਿਲਾਂ ਮੀਟਿੰਗ ਉੱਥੇ ਕੀਤੀ ਆ ਤੇ ਟਾਂਗਰੇ, ਟਾਂਗਰੇ ਤੋਂ ਬਾਅਦ ਮੈਂ ਸਿੱਧੀ ਮਾਨਾ, ਰਾਤ ਨਨਾਣਾ ਕੋਲ ਰਹੀ ਹਾਂ, ਹੁਣ ਮੈਂ ਫੇਰ ਮਾਨਾ ਵਾਲੇ ਤੋਂ ਇੱਧਰ ਆਈ। ਮੇਰਾ ਵੀ ਤੇ ਘਰ ਆ, ਮੈਂ ਛੱਡਿਆ, ਕੱਲ੍ਹ ਦਾ ਛੱਡਿਆ। ਤੇ ਪਰ ਫਿਰ ਵੀ ਮੈਂ ਭੈਣ ਭਾਈਓ ਜਾਂਦੀ ਆ ਮੀਟਿੰਗ ਤੇ। ਮੈਂ ਇਹ ਆ ਕਿ ਲੇਟ ਪਹੁੰਚਾਂ ਜਾਂ ਮੈਂ ਕਿਸੇ ਵੇਲੇ ਭਾਜੀ ਨੂੰ ਕਹਿਣਾ, ਮੈਂ ਜਾਣਾ ਹੀ ਹੁੰਦਾ ਮੀਟਿੰਗ ਤੇ, ਮੀਟਿੰਗ ਲਈ ਟਾਈਮ ਕੱਢਣਾ ਹੀ ਚਾਹੀਦਾ। ਆਪਾਂ ਨੂੰ ਕਈ ਗੱਲਾਂ ਸੁਣਨ ਨੂੰ ਮਿਲਦੀਆਂ। ਹੁਣ ਜੇ ਆਪਾਂ ਸੋਚਦੇ ਹਾਂ ਕਿ ਆਹ ਜਿਹੜੇ ਕਾਰੋਬਾਰ ਚੱਲਦੇ ਆ ਜਾਂ ਤਗੜੇ ਲੋਕਾਂ ਨੇ ਕੋਈ ਕੰਪਨੀਆਂ ਜਾਂ ਕੋਈ ਫੈਕਟਰੀਆਂ ਖੋਲ੍ਹੀਆਂ, ਸਾਡੇ ਸਿਰੋਂ ਹੀ ਚੱਲਦੇ ਆ। ਜੇ ਅਸੀਂ ਕੰਮ ਕਰਕੇ ਦਿੰਦੇ ਆ ਤੇ ਸਾਡੇ ਸਿਰੋਂ ਹੀ ਚੱਲਣ ਡੇ। ਤੇ ਜੇ ਅਸੀਂ ਉਹਨਾਂ ਨਾਲ ਆਪਾਂ ਕਹੀਏ ਵੀ ਸਾਡੀ ਮਿਹਨਤ ਵਧਾਓ, ਆਹ ਕਰੋ ਕਰੋ, ਆਪਾਂ ਉਹ ਸੜਕਾਂ ਦੇ ਉੱਤੇ ਨਿਤਰੀਏ ਤੇ ਫਿਰ ਆਪਣੇ ਮਸਲੇ ਹੱਲ ਹੋ ਸਕਦੇ, ਨਹੀਂ ਤੇ ਉਹਨਾਂ ਦੇ ਕੰਮ ਠੱਪ ਹੋ ਸਕਦੇ ਜੇ। ਸਾਰੀ ਗਰੀਬ ਜਨਤਾ ਦੇ ਨਾਲ ਹੀ ਸਾਰਾ ਕਾਰੋਬਾਰ ਚੱਲਣ ਡਿਆ ਵਾ। ਤੇ ਆਉਣ ਡਈ ਤੇ ਗਰੀਬ ਜਨਤਾ ਨੇ ਕੀ ਵੇਖਣਾ, ਸਾਨੂੰ ਦੋ ਚਾਰ ਸੌ ਮਿਲਦਾ। ਹੁਣੇ ਵੇਖ ਲਓ, ਉੱਥੇ ਯੂਨੀਅਨ 'ਚ ਬੰਦੇ ਖਲੋਤੇ ਹੋਗੇ, ਉਹਨਾਂ ਨੇ ਸ਼ਾਮਾਂ ਨੂੰ ਘਰ ਕੇ ਘਰ ਨੂੰ ਮੁੜ ਕੇ ਚੱਲ ਜਾਣਾ ਵਾਪਸ, ਮਨਜ਼ੂਰ ਆ ਉਹਨਾਂ ਨੂੰ। ਡੱਬੇ ਉਹਨਾਂ ਨੇ ਰੋਟੀ ਨਾਲ ਭਰੇ ਲੈ ਕੇ ਚੱਲ ਜਾਣਾ, ਮਨਜ਼ੂਰ। ਪਰ ਜੇ ਕਿਤੇ ਉੱਥੇ ਅਸੀਂ ਜੰਡਿਆਲੇ ਖਲੋਨੇ ਤਾਂ ਉਹਨਾਂ ਨੇ ਸਾਡੇ ਲਾਗੋਂ ਹੀ ਵੇਖੀ ਜਾਣਾ, ਪਰੇ ਉਰੇ ਹੋ ਜਾਣਾ। ਜੰਡਿਆਲੇ 'ਚ ਵੀ ਕਈ ਮੀਟਿੰਗਾਂ ਕੀਤੀਆਂ, ਉਹਨਾਂ ਪਰੇ ਉਰੇ ਹੋ ਜਾਣਾ, ਉਹਨਾਂ ਨੇ ਨਹੀਂ ਲਾਗੇ ਖਲੋਣਾ ਕਿ ਨਹੀਂ ਸਾਡੇ ਲਈ ਡੇ ਆ। ਅਸੀਂ ਟਾਈਮ ਕੱਢਦੇ ਆ ਸਾਰਿਆਂ ਲਈ, ਭਾਜੀ ਨੂੰ ਰਾਤ ਸਾਦੇ, ਦਿਨੇ ਸਾਦੇ, ਭਾਜੀ ਹਾਜ਼ਰ ਹੋ ਜਾਂਦਾ। ਤੇ ਅੱਜ ਜੇ ਅਸੀਂ ਆਉਣਾ ਹੁੰਦਾ ਤੇ ਅਸੀਂ ਕਹਿੰਦੇ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ। ਮਾੜੀ ਗੱਲ ਆ ਸਾਡੇ ਲਈ, ਬਹੁਤ ਮਾੜੀ ਗੱਲ ਆ।